ਜੀ ਮੇਰੇ ਪਾਪਾ ਹੁਣੀ ਤਾਸ਼ ਖੇਡਦੇ ਸੀਗੇ ਤੇ ਕੁੜੀ ਕੋਲੇ ਸੀਗੀ ਵੀ ਖੁੱਲਾ ਥਾਂ ਦਾਣਾ ਮੰਡੀ ਦੇ ਵਿੱਚ, ਉੱਥੇ ਕੁੜੀ ਕੋਲੇ ਬੈਠੀ ਸੀਗੀ ਤੇ ਪਿੱਛੋਂ ਓਵਰਲੋਡ ਟਰਾਲਾ ਆ ਰਿਹਾ ਸੀਗਾ। ਜਿਹੜਾ ਤਾਂ ਡਰਾਈਵਰ ਸੀਗਾ ਉਹ ਦੂਜੇ ਬੰਦੇ ਨੂੰ ਸਿਖਾ ਰਿਹਾ ਸੀਗਾ, ਉਹਦੇ ਤੋਂ ਟਰਾਲਾ ਕੰਟਰੋਲ ਨਹੀਂ ਹੋਇਆ, ਉਹਨੇ ਜੀ ਉੱਤੇ ਚੜਾ ਦਿੱਤਾ। ਉਹ ਦੋ ਜਣੇ ਤਾਂ ਜ਼ਖਮੀ ਆ, ਤੀਜੇ ਦੀ ਮੌਤ ਹੋ ਗਈ ਜੀ ਲੜਕੀ ਮੇਰੀ ਦੀ।
ਕੀ ਕਾਰਨ ਕੀ ਸਮਝਦੇ ਹੋ ਇਸ ਸਾਰੀ ਦਾ?
ਕਾਰਨ ਇਹ ਹੀ ਆ ਜੀ ਵੀ ਉਹਨੂੰ ਚਲਾਉਣਾ ਨਹੀਂ ਆਉਂਦਾ ਸੀਗਾ, ਓਵਰਲੋਡ ਆਉਂਦਾ ਪਿਆ ਸੀ, ਨਾ ਤਾਂ ਉਹਦੇ ਕੋਲ ਲਾਇਸੈਂਸ ਸੀ ਨਾ ਤਾਂ ਉਹਦੇ ਕੋਲੇ ਸੀਗਾ, ਦੋਨਾਂ ਕੋਲ ਲਾਇਸੈਂਸ ਨਹੀਂ ਹੈਗਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਇਹਨਾਂ ਦੇ।
ਤੇ ਰੇਤਾ ਕੀ ਸਮਝਦੇ ਹੋ, ਇੱਕ ਨੰਬਰ ਦੀ ਜਾਂ ਦੋ ਨੰਬਰ ਦੀ?
ਦੋ ਨੰਬਰ ਹੀ ਚੱਲਦੇ ਜੀ, ਇੱਥੋਂ ਦਿਨ ਪਰ ਰਾਤ ਟਰਾਲੇ ਨਿਕਲਦੇ ਆ, ਕੋਈ ਕੋਈ ਕਾਰਵਾਈ ਨਹੀਂ ਹੁੰਦੀ, ਨਾ ਕੋਈ ਕਹਿੰਦਾ ਹੀ ਆ, ਨਾ ਕੋਈ ਜਿਹੜੀ ਸਰਕਾਰ ਬਣੀ ਨਵੀਂ ਨਾ ਹੀ ਉਹ ਕਹਿੰਦੀ ਵੀ ਇਹਨੂੰ ਰੋਕਿਆ ਜਾਵੇ। ਪਹਿਲਾਂ ਉਹਨਾਂ ਨੇ ਬੜੇ ਵਾਅਦੇ ਕੀਤੇ ਵੀ ਰੋਕਿਆ ਜਾਊ, ਕੋਈ ਰੁਕਾਵਟ ਨਹੀਂ ਹੈਗੀ।
ਨਾ ਕੀ ਇਹਨਾਂ ਦੇ ਸਾਰਿਆਂ ਦੇ?
ਜੀ ਜਿਨ੍ਹਾਂ ਦੀ ਮੌਤ ਹੋਈ ਮੇਰੀ ਬੇਟੀ ਦੀ, ਉਹਦਾ ਨਾਮ ਮੁਸਕਾਨ ਕੌਰ ਆ। ਜਿਹੜਾ ਜ਼ਖਮੀ ਇੱਕ ਦਾ ਨਾਮ ਵੀਰ ਸਿੰਘ ਆ, ਇੱਕ ਦਾ ਨਾਮ ਰਾਜਾ ਸਿੰਘ ਆ ਜੀ।
ਦਾਦੇ ਕੋਲੇ ਸੀਗੀ ਜੀ, ਦਾਦਾ ਕੋਲੇ ਨਾ ਦੂਜੀ ਵੀ ਕੋਲ ਖੇਡੀ ਜਾਂਦੀ ਤੇ ਤਾਸ਼ ਕੋਲ ਖੇਡਦੇ ਸੀ, ਨਾ ਗੋਡੇ ਤੇ ਬੈਠੀ ਸੀਗੀ। ਉਹ ਦੋ ਜਣੇ ਫੱਟੜ ਆ ਤੇ ਇੱਕ ਜਣਾ ਮਰ ਗਿਆ ਨਾਲ ਬੱਚਾ ਚਾਰਾਂ ਸਾਲਾਂ ਦਾ। ਮਾਂ ਵਿਚਾਰੀ ਘਰੇ ਹੀ ਜਵਾਕੜੀ, ਮੇਰੀ ਭੈਣ ਆ ਉਹ।
ਕਿਵੇਂ ਐਕਸੀਡੈਂਟ ਕਿਵੇਂ ਹੋਇਆ, ਕਾਹਦੇ ਨਾਲ ਹੋਇਆ?
ਟਰੈਕਟਰ ਨਾਲ, ਟਰੈਕਟਰ ਟਰਾਲੀ ਹੈ ਰੇਤੋਂ ਵਾਲਾ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਬਸ ਬੰਦ ਹੋਣੀ ਚਾਹੀਦਾ ਸਾਰਾ ਕੁਛ ਇਹਨਾਂ ਦਾ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਸਿੰਘ ਮੇਰਾ ਨਾਂ ਜੀ, ਬਜ਼ੁਰਗ ਮੈਂ ਕੋਲੇ ਖੜਾ, ਟਰਾਲਾ ਆਉਂਦਾ ਸੀ ਬਹੁਤ ਰੇਸ ਤੇ, ਅਸੀਂ ਇੱਥੇ ਤਾਸ਼ ਖੇਡੀ ਜਾਂਦੇ ਪਿੱਛੇ ਬੈਠੇ, ਅੱਗੇ ਉਹ ਸਿੱਧਾ ਆ ਕੇ ਖੋਖੇ 'ਚ ਵੱਜਾ, ਖੋਖੇ 'ਚ ਵੱਜ ਕੇ ਬੰਦਿਆਂ ਦੇ ਉੱਤੋਂ ਦੀ ਚੜ ਗਿਆ।
ਹੂੰ।
ਛੋਟੀ ਬੱਚੀ ਸੀ, ਉਸ ਦੀ ਤਾਂ ਮੌਤ ਹੀ ਹੋ ਗਈ ਆ, ਦੋ ਬੰਦੇ ਜ਼ਖਮੀ ਹੋ ਗਏ ਆ।
ਨਾਂ ਕੀ ਉਹਨਾਂ ਦਾ?
ਵੀ- ਵੀਰ ਸਿੰਘ ਤੇ ਦੂਜਾ ਰਾਜਾ।
ਉਹ ਫੱਟੜ ਹੋ ਗਏ?
ਹਾਂ।
ਤੇ ਜਿਹਦੀ ਮੌਤ ਹੋਈ ਉਹਨਾਂ ਨਾਲ?
ਉਹਦਾ ਨਾਮ ਮੁਸਕਾਨ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਇਹਨਾਂ ਦੇ ਕਾਨੂੰਨੀ ਕਾਰਵਾਈ ਸਖਤ ਸਖਤ ਹੋਵੇ।
ਇਹ ਜੀ ਅੱਜ ਆਪਾਂ ਨੂੰ ਇੱਕ ਇਤਲਾਹ ਮਿਲੀ ਸੀ ਵੀ ਕੱਸੋਆਣਾ ਤੋਂ ਅ, ਕੱਸੋਆਣਾ ਮੰਡੀ ਲਾਗੇ ਇੱਕ ਟਰੈਕਟਰ ਟਰਾਲੇ ਦੇ ਨਾਲ ਐਕਸੀਡੈਂਟ ਹੋਇਆ। ਮੌਕੇ ਤੇ ਪੁੱਜੇ ਆ ਜੀ, ਮੌਕਾ ਦੇਖਿਆ ਗਿਆ। ਟਰੈਕਟਰ ਟਰਾਲੇ ਦੇ ਹੇ- ਹੇਠਾਂ ਆ ਕੇ ਐਕਸੀਡੈਂਟ ਨਾਲ ਇੱਕ ਬੱਚੀ ਮੁਸਕਾਨ ਉਮਰ ਚਾਰ ਸਾਲ ਦੀ ਡੈਥ ਹੋਈ ਹੈ ਜੀ। ਵੀਰ ਸਿੰਘ ਉਮਰ ਸੱਠ ਸਾਲ, ਰਾਜਾ ਉਮਰ ਪੰਜਾਹ ਸਾਲ, ਇਹ ਜ਼ਖਮੀ ਹੋਏ ਨੇ। ਟਰੈਕਟਰ ਟਰਾਲਾ ਤੇ ਇਹਦਾ ਜਿਹੜਾ ਮਾਲਕ ਡਰਾਈਵਰ ਆ ਉਹ ਉਹਨੂੰ ਆਪਾਂ ਕ- ਕਬਜ਼ੇ 'ਚ ਲੈ ਲਿਆ ਜੀ ਤੇ ਮਈ- ਮਦਈਆਂ ਦੇ ਬਿਆਨ ਲਿਖ ਕੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ।
ਇਹ ਕਿਸ ਚੀਜ਼ ਦਾ ਟਰੈਕਟਰ ਟਰਾਲਾ ਸੀਗਾ?
ਇਹ ਟਰਾਲੇ ਤੇ ਰੇਤ ਲੱਦੀ ਹੋਈ ਹੈ ਜੀ ਤੇ ਇਹਦੀ ਰੇਤ ਜਿਹੜੀ ਆ ਇਹਦੇ ਬਾਰੇ ਵੀ ਡਰਾਈਵਰ ਤੋਂ ਤਸਦੀਕ ਕੀਤੀ, ਉਹਨਾਂ ਇੱਕ ਪਰਚੀ ਪੇਸ਼ ਕੀਤੀ ਆ ਵੀ ਇਹ ਜਿਹੜੀ ਰੇਤ ਅਸੀਂ ਆਪਣੀ ਅਹ, ਮਨਜ਼ੂਰਸ਼ੁਦਾ ਖੱਡੇ ਤੋਂ ਲੈ ਕੇ ਆਉਣੇ ਆ, ਪਰ ਇਹਦੀ ਵੈਰੀਫਿਕੇਸ਼ਨ ਵੀ ਕੀਤੀ ਜਾਵੇਗੀ ਉੱਥੇ ਖੱਡੇ ਤੇ ਪੁੱਜ ਕੇ ਵੀ ਵੀ ਇਹ ਜੇ ਜਾਇਜ਼ ਆ ਤੇ ਫਿਰ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ, ਜਿਹੜਾ ਜੁਰਮ ਕੀਤਾ ਇਹਨਾਂ ਨੇ ਐਕਸੀਡੈਂਟ ਦਾ, ਉਹਦੇ ਮੁਤਾਬਕ ਕਰਾਂਗੇ। ਜੇ ਇਹ ਨਜਾਇਜ਼ ਹੋਈ ਤੇ ਮਾਈਨਿੰਗ ਦੀ ਵੀ ਨਾਲ ਕਾਰਵਾਈ।